ਇਸ ਵੇਲੇ ਦੀ ਬਿਗ ਬ੍ਰੇਕਿੰਗ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਚੱਲੀਆਂ ਨੇ ਤਾਬੜਤੋੜ ਗੋਲੀਆਂ। ਇਲਾਕਾ ਕੰਬ ਉੱਠਿਆ ਹੈ, ਲੋਕ ਦਹਿਸ਼ਤ 'ਚ ਨੇ ਔਰ ਡਰ ਦੇ ਮਾਰੇ ਇੱਕ ਦੂਜੇ ਦੇ ਨਾਲ ਇਸ ਮਾਮਲੇ ਤੇ ਖੁੱਲ੍ਹ ਕੇ ਬੋਲ ਵੀ ਨਹੀਂ ਰਹੇ। ਜੀ ਹਾਂ, ਗੱਲ ਕਰ ਰਹੇ ਹਾਂ ਅਸੀਂ ਅੰਮ੍ਰਿਤਸਰ ਦੇ ਕੋਟ ਖਾਲਸਾ ਦੇ ਅਧੀਨ ਪੈਂਦੇ ਰੋਡੇ ਸ਼ਾਹ ਕਲੋਨੀ ਦੀ, ਜਿੱਥੇ ਚੱਲ ਪਈਆਂ ਨੇ ਦੋ ਧਿਰਾਂ ਦੇ ਵਿੱਚ ਤਾਬੜਤੋੜ ਗੋਲੀਆਂ। ਗੋਲੀਆਂ ਦੀ ਆਵਾਜ਼ ਸੁਣਦੇ ਹੀ ਥਰ-ਥਰ ਕੰਬ ਉੱਠਿਆ ਇਲਾਕਾ ਔਰ ਇਸ ਤਾਬੜਤੋੜ ਚੱਲੀ ਗੋਲੀ ਦੇ ਵਿੱਚ ਅਜੇ ਭਾਵੇਂ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਹਰ ਕੋਈ ਇਹੀ ਚਰਚਾ ਕਰਦਾ ਨਜ਼ਰ ਆ ਰਿਹਾ ਹੈ ਕਿ ਇੱਕ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਵਿੱਚ ਅਮਨ ਕਾਨੂੰਨ ਬਰਕਰਾਰ ਹੋਣ ਦੀ ਗੱਲ ਕਰ ਰਹੇ ਨੇ, ਤੇ ਉੱਥੇ ਹੀ ਪੰਜਾਬ ਵਿੱਚ ਲਗਾਤਾਰ ਗੋਲੀ ਚੱਲਣ ਦੀ ਵਾਰਦਾਤ, ਗੈਂਗਸਟਰਾਂ ਦੀ ਦਬਕੇ, ਫਿਰੌਤੀਆਂ ਦੀ ਵਾਰਦਾਤ ਇਹ ਸਾਹਮਣੇ ਆ ਰਹੀ ਹੈ। ਤਾਜ਼ਾ ਮਾਮਲਾ ਹੈ ਅੰਮ੍ਰਿਤਸਰ ਦੇ ਕੋਟ ਖਾਲਸਾ ਦਾ। ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਦੇ ਨਜ਼ਦੀਕ ਪੈਂਦੇ ਰੋਡੇ ਸ਼ਾਹ ਗੁਰੂ ਨਾਨਕਪੁਰੇ ਕਲੋਨੀ ਦੇ ਵਿੱਚ ਉਸ ਸਮੇਂ ਮਾਹੌਲ ਡਰਾਵਨਾ, ਤਣਾਅਪੂਰਨ ਤੇ ਡਰ ਵਾਲਾ ਬਣ ਗਿਆ, ਖੌਫ ਵਾਲਾ ਬਣ ਗਿਆ, ਜਦੋਂ ਦੋ ਧਿਰਾਂ ਦੀ ਆਪਸ ਦੇ ਵਿੱਚ ਲੜਾਈ ਹੋ ਜਾਂਦੀ ਹੈ ਤੇ ਇੱਕ ਧਿਰ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਦੋ ਵਿਅਕਤੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਏ ਨੇ। ਮੌਕੇ ਤੇ ਪਹੁੰਚੀ ਪੁਲਿਸ ਨੇ ਗੋਲੀਆਂ ਦੇ ਖਾਲੀ ਖੋਲ ਤੇ ਬਰਾਮਦ ਕਰ ਲਏ ਨੇ ਤੇ ਨਾਲ ਹੀ ਉਹਨਾਂ ਦਾ ਕਹਿਣਾ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ। ਜ਼ਖਮੀ ਦੋ ਵਿਅਕਤੀਆਂ ਦੇ ਵਿੱਚੋਂ ਇੱਕ ਜ਼ਿਆਦਾ ਸੀਰੀਅਸ ਹੈ, ਜ਼ਿਆਦਾ ਜ਼ਖਮੀ ਹੈ ਤੇ ਉੱਥੋਂ ਨਜ਼ਦੀਕ ਦੇ ਹੀ ਹਸਪਤਾਲ ਦੇ ਵਿੱਚ ਇਲਾਜ ਲਈ ਭੇਜਿਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਹਾਲੇ ਤੱਕ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਮਿਲੀ ਹੈ। ਜਦੋਂ ਵੀ ਕੋਈ ਦਰਖਾਸਤ ਮਿਲੇਗੀ ਤਾਂ ਉਹਦੇ ਤਹਿਤ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਪੁਲਿਸ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ ਤੇ ਦੋਸ਼ੀਆਂ ਨੂੰ ਫੜਨ ਦੇ ਲਈ ਸਬੂਤ ਇਕੱਠਾ ਕਰ ਰਹੀ ਹੈ ਤੇ ਉਹਨਾਂ ਦਾ ਦਾਅਵਾ ਕਿ ਦੋਸ਼ੀ ਜਲਦੀ ਹੀ ਗ੍ਰਿਫਤਾਰ ਕਰ ਲਏ ਜਾਣ।
ਇਹ ਗੁਰੂ ਨਾਨਕਪੁਰਾ ਵਾ ਜਿੱਥੇ ਗੋਲੀ ਚੱਲੀ ਹੈ। 12:30 1 ਵਜੇ ਦੇ ਕਰੀਬ ਝਗੜਾ ਹੋਇਆ ਵਾ, ਇੱਕ ਪਰਸਨ ਜ਼ਖਮੀ ਹੋਇਆ ਵਾ। ਗੋਲੀ ਕਿਉਂ ਚੱਲੀ ਆ, ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਗੁਰਮੀਤ ਸਿੰਘ ਭੋਲਾ, ਵਾਸੀ ਗੁਰੂ ਨਾਨਕਪੁਰਾ। ਜਦ ਦੂਜੇ ਬੰਨੇ ਜਿਹੜਾ ਝਗੜਾ ਹੋਇਆ ਵਾ, ਉਹ ਸਤਬੀਰ ਸਿੰਘ ਸੱਤਾ ਆ, ਜਿਨ੍ਹਾਂ ਦੇ ਨਾਲ ਇਹਨਾਂ ਦਾ ਆਹਮੋ ਸਾਹਮਣੇ ਝਗੜਾ ਹੋਇਆ ਵਾ, ਉਹ ਵੀ ਇੰਜਰਡ ਆ। ਦੋਨਾਂ ਹੀ ਧਿਰਾਂ ਦਾ ਝਗੜਾ ਹੋਇਆ, ਗੁਰਮੀਤ ਸਿੰਘ ਭੋਲਾ ਔਰ ਸਤਬੀਰ ਸਿੰਘ ਸੱਤਾ ਦਾ, ਔਰ ਦੋਨੇ ਧਿਰਾਂ ਜ਼ਖਮੀ ਨੇ ਤੇ ਦੋਨੇ ਧਿਰਾਂ ਹਸਪੀਟਲ ਨੇ। ਤੇ ਮੁੱਢਲੀ ਵੀ ਕਾਰਵਾਈ ਆ ਜੋ ਅਸੀਂ ਸੀਨ ਆਫ ਕ੍ਰਾਈਮ ਕਰ ਲਿਆ ਆ, ਮਤਲਬ ਆਸ-ਪਾਸ ਤੋਂ ਜਿਹੜਾ ਪੁੱਛਗਿੱਛ ਕੀਤੀ ਜਾ ਰਹੀ ਹੈ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਘਟਨਾ ਕਿਵੇਂ ਵਾਪਰੀ ਹੈ ਔਰ ਕਿਉਂ ਵਾਪਰੀ ਆ, ਉਹ ਤਾਂ ਕੰਪਲੇਂਟ ਆਉਣ ਦੇ ਬਾਅਦ ਹੀ ਪਤਾ ਲੱਗੇਗਾ। ਜੋ ਪੁਲਿਸ ਦੇ ਕੰਮ ਵਾਲਾ ਕਰਨ ਵਾਲਾ ਉਹ ਅਸੀਂ ਕਰ ਰਹੇ ਹਾਂ, ਬਟ ਇੰਨਾ ਆ ਕਿ ਮਤਲਬ ਜਿਹੜੀ ਇੱਕ ਪਾਸਿਓਂ ਗੋਲੀ ਚੱਲੀ ਆ, ਦੂਜੇ ਪਾਸਿਓਂ ਜਿਹੜਾ ਆ ਉਹ ਗੋਲੀ ਨਹੀਂ ਚੱਲੀ। ਅਜੇ ਨਹੀਂ ਕੁਛ ਵੀ ਪਤਾ ਲੱਗਿਆ, ਉਹ ਤਾਂ ਸਾਹਮਣੇ ਆਣ ਕੇ ਦੱਸਣਗੇ ਔਰ ਜਦੋਂ ਕੋਈ ਨਾਲ ਓਨਰ ਆਏਗਾ ਫੇਰ ਹੀ ਆਪਾਂ ਦੇਖਾਂਗੇ ਨਾ।